ਬੀਤੀ ਦੇਰ ਰਾਤ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਨਾਲ ਸਫੈਦੇ ਦੇ ਦਰਖਤ ਨਾਲ ਟਕਰਾਨ ਕਾਰਨ ਮੌਤ ਹੋ ਗਈ। ਜਾਣਕਾਰੀ ਅਨੁਸਾਰ ਨੌਜਵਾਨ ਗੁਰਦਾਸਪੁਰ ਵਾਲੀ ਸਾਈਡ ਤੋਂ ਆਪਣੇ ਪਿੰਡ ਜੋਗਰ ਨੂੰ ਵਾਪਸ ਆ ਰਿਹਾ ਸੀ ਕਿ ਜਦੋਂ ਪਿੰਡ ਪਸਿਆਲ ਨੇੜੇ ਪਹੁੰਚਿਆ ਤਾਂ ਉਸ ਦੇ ਮੋਟਰਸਾਈਕਲ ਦਾ ਅਚਾਨਕ ਸੰਤੁਲਨ ਵਿਗੜ ਗਿਆ ਜਿਸ ਕਾਰਨ ਸੜਕ ਕਿਨਾਰੇ ਲੱਗੇ ਸਫੈਦੇ ਵਿੱਚ ਉਸ ਦਾ ਮੋਟਰਸਾਈਕਲ ਵੱਜਣ ਕਾਰਨ ਉਸ ਦੇ ਸਿਰ ਤੇ ਸੱਟ ਲੱਗੀ ਅਤੇ ਉਸ ਦੀ ਮੌਤ ਹੋ ਗਈ। ਨੌਜਵਾਨ ਦੀ ਪਹਿਚਾਣ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰ ਕੁਮਾਰ ਉਮਰ 19 ਸਾਲ ਵੱਜੂ ਹੋਈ ਹੈ ਉਥੇ ਪਿੰਡ ਦੇ ਹੀ ਸਾਬਕਾ ਸਰਪੰਚ ਹਰਪਾਲ ਸਿੰਘ ਨੇ ਦੱਸਿਆ ਕਿ ਮੁਖਵਿੰਦਰ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਉਸ ਦਾ ਪਰਿਵਾਰ ਬੇਹਤ ਗਰੀਬ ਹੈ ਨੌਜਵਾਨ ਪੁੱਤਰ ਦੀ ਮੌਤ ਕਾਰਨ ਪਰਿਵਾਰ ਤੇ ਦੁੱਖ ਦਾ ਪਹਾੜ ਟੁੱਟ ਪਿਆ ਮੈਂ ਹਰਪਾਲ ਸਿੰਘ ਸਾਬਕਾ ਸਰਪੰਚ ਪਿੰਡ ਜੋਗਰ ਇਹ ਬਾਕੀ ਕਹ ਰਿਹਾ ਇੱਕ ਬਹੁਤ ਹੀ ਪਿੰਡ ਜੋਗਰ ਵਿੱਚ ਦੁੱਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਹਰਜਨ ਲੜਕਾ ਮੁਖਵਿੰਦਰ ਕੁਮਾਰ ਪੁੱਤਰ ਜਸਰ ਸਿੰਘ ਪਾਲ ਜੋਗਰ ਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਹਾਦਸਾ ਹੋਦੋਂ ਡਿੱਗ ਰ ਗਿਆ ਜਿਸ ਦੇ ਨਾਲ ਸਫੈਦ ਦੇ ਨਾਮ ਵਾਲੇ ਉਸਦੇ ਬੱਚੇ ਦੀ ਮੌਤ ਹੋ ਗਈ ਹੈ ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ ਉਹਦਾ ਪਿਓ ਮਨਜ਼ੂਰੀ ਕਰਦਾ ਸੀ ਔਰ ਆਪ ਵੀ ਇਹ ਮਨਜ਼ੂਰੀ ਕਰਦਾ ਅੱਜ ਇਸ ਦਾ ਜਨਮ ਲੈਣਾ ਸੀ ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ ਜੋ ਇਨਾ ਵੜਾ ਘਾਟਾ ਉਹਨਾਂ ਨੂੰ ਪਿਆ ਹੈ ਜੋ ਵੀ ਸੱਜਣ ਇਹ ਵੀਡੀਓ ਦੇਖੇ ਉਹ ਸਾਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਤੇ ਜੇ ਕੋਈ ਜਿੰਨੀ ਕੁ ਮਦਦ ਹੋ ਸਕਦੀ ਹੋਵੇ ਉਸ ਪਰਿਵਾਰ ਦੀ ਮਦਦ ਕਰੇ ਜੋ ਨੰਬਰ ਆ ਰਿਹਾ ਹੈ ਸਕਰੀਨ ਤੇ ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ ਬੜੀ ਬੜੀ ਜੀਤਾਂ ਖਾਲਸਾ ਵਾਹ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज